ਜੀ।
ਜਦੋਂ ਬੰਬੀਹਾ ਜੇਲ੍ਹ ਚੋਂ ਭੱਜ ਜਾਂਦਾ, ਉਹਦਾ ਭੂਆ ਦਾ ਮੁੰਡਾ ਹੁੰਦਾ ਕਿਰਪਾਲਾ ਤਲਵੰਡੀ ਵਾਲਾ, ਸ਼ਾਇਦ ਤੁਸੀਂ ਜਾਣਦੇ ਹੋ, ਉਹ ਵੀ gangster ਦੇ ਵਿੱਚ ਕਾਫੀ ਅੰਦਰ ਰਿਹਾ, ਮਤਲਬ ਕਤਲ ਦੇ ਵਿੱਚ ਅੰਦਰ ਸੀਗਾ।
ਅੱਛਾ।
ਤੇ ਉਹਦਾ ਚਲਾਨ ਪੈ ਕੇ ਆਉਂਦਾ। ਜਿੱਦਣ ਚਲਾਨ ਪੈ ਕੇ ਆਉਂਦਾ ਤੇ ਉਹ ਪਤਾ ਨਹੀਂ ਕਿੱਥੋਂ ਫੋਨ ਲੈ ਕੇ ਆਉਂਦਾ ਤੇ ਫੋਨ ਫਾਨ ਫੜ ਲਿਆ ਉਹ ਤੋਂ। ਤੇ ਉਹਨੇ ਡਿਪਟੀ ਦਾ ਹੱਥ ਫੜ ਲਿਆ।
ਅੱਛਾ, ਕਿਰਪਾਲੇ ਨੇ।
ਤੇ ਹਾਂ, ਪ੍ਰਸ਼ਾਸਨ ਤੋਂ ਫੋਨ ਖੋਹ ਕੇ ਲੈ ਗਿਆ, ਕਹਿੰਦਾ ਤੁਹਾਡੀ ਹਿੰਮਤ ਆ ਜਿਓ। ਤੇ ਉਹਦਾ ਕਿਉਂ ਬੰਬੀਹੇ ਦਾ ਖੌਫ, ਉਹ ਕਹਿੰਦਾ ਸੀਗਾ ਤੇ ਤੁਸੀਂ ਕਰੋ ਤੇ ਤੁਹਾਡੇ ਘਰੇ ਬੰਬੀਹਾ ਵੜੂਗਾ।
ਅੱਛਾ।
ਹਾਂਜੀ, ਤੇ ਇੰਨਾ ਖੌਫ ਸੀਗਾ, ਮੈਂ ਦੇਖਿਆ ਪ੍ਰਸ਼ਾਸਨ 'ਚ ਉਹਨਾਂ ਨੂੰ ਕਦੇ ਵੀ ਹੱਥ ਨਹੀਂ ਲਾਇਆ ਉਹਨਾਂ ਨੇ, ਜੋ ਮਰਜ਼ੀ ਕਰਨ, ਬਹੁਤ ਕੁਝ ਕੀਤਾ ਉਹਨਾਂ ਨੇ। ਤੇ ਤੁਹਾਨੂੰ ਪਤਾ ਫਿਰ ਪ੍ਰਸ਼ਾਸਨ ਪ੍ਰਸ਼ਾਸਨ ਹੀ ਹੁੰਦਾ।
ਹਾਂ, ਪੁਲਿਸ ਤੋਂ ਵੱਡਾ ਤਾਂ ਜਿਵੇਂ ਕਹਿੰਦੇ ਹੁੰਦੇ
ਪੁਲਿਸ ਤੋਂ ਤੇ ਚੱਲਿਆ ਸੀ। ਵਾਰ ਦੇਖਿਆ ਕਿ ਜੇਲ੍ਹ ਦੇ ਵਿੱਚ ਵੀ ਪ੍ਰਸ਼ਾਸਨ ਇੰਨਾ ਖੌਫ ਖਾਂਦਾ ਸੀ ਉਹਦੇ ਨਾਲ।
ਭੱਜਿਆ ਕਿਵੇਂ ਸੀ ਬੰਬੀਹਾ?
ਵੀਰੇ ਪੇਸ਼ੀ ਤੇ ਚੱਲਿਆ ਸੀ। ਪੇਸ਼ੀ ਤੇ ਗਿਆ ਤੇ ਸਾਨੂੰ ਮਿਲ ਕੇ ਗਿਆ।
ਅੱਛਾ।
ਕਿਸੇ ਨੂੰ ਨਹੀਂ ਸੀ ਪਤਾ। ਬਸ ਪੇਸ਼ੀ ਤੇ ਜਾਂਦਾ, ਉੱਥੋਂ ਹੀ ਇਹਨਾਂ ਨੇ ਰਾਹ 'ਚ ਰੋਕ ਕੇ, ਮੋਗੇ ਦੀ ਪੇਸ਼ੀ ਸੀ, ਰਾਹ 'ਚ ਇਹਨੂੰ ਰੋਕ ਕੇ ਉੱਥੋਂ ਭਜਾ ਕੇ ਲੈ ਗਏ ਮੁੰਡੇ।
ਅੱਛਾ। ਅੱਛਾ।
ਮੁੜ ਕੇ ਹੱਥ ਨਹੀਂ ਆਇਆ। ਫਿਰ ਤਾਂ ਇਹਨੇ ਬਹੁਤ, ਤੁਹਾਨੂੰ ਪਤਾ ਹੀ ਆ, ਕਿੰਨਾ ਨਾਮ ਕੀਤਾ, ਮਤਲਬ ਕਿੱਦਾਂ ਦਾ ਕਿੱਦਾਂ ਦੇ ਕੰਮ ਕਰੇ।
17-18 ਕਤਲ ਕੀਤੇ ਸ਼ਾਇਦ।
ਹਾਂ, ਕਿਉਂਕਿ ਉਹਨੂੰ ਪਤਾ ਸੀਗਾ, ਮੈਂ ਪਹਿਲਾਂ ਹੀ ਕਹਿੰਦਾ ਸੀ ਕਿ ਮੈਂ ਨਿਕਲ ਗਿਆ, ਪਰ ਮੈਂ ਇਹਨਾਂ ਨੂੰ ਤੰਗ ਬਹੁਤ ਕਰੂੰ, ਪਰ ਜੇਲ੍ਹ ਨਹੀਂ ਆਉਂਦਾ।
ਅੱਛਾ।
ਉਹਦਾ ਇੱਕ ਹੀ ਵਰਡ ਸੀ ਕਿ ਮੈਂ ਜੇਲ੍ਹ ਨਹੀਂ ਆਉਂਦਾ ਹੁਣ।
ਔਖਾ ਹੋਇਆ ਹੋਣਾ ਜੀ।
ਔਖਾ ਹੋ ਗਿਆ ਸੀਗਾ ਵੀਰੇ ਉਹਦਾ ਬਹੁਤ ਜ਼ਿਆਦਾ। ਕਿਉਂ ਇੱਕ ਤਾਂ ਬੰਦਾ ਹੁੰਦਾ ਜਾਇਜ਼ ਵੀਰੇ, ਉਹ ਕੱਟ ਵੀ ਲੈਂਦਾ ਕਿ ਯਾਰ ਮੈਂ ਕਤਲ ਕਰਿਆ ਤੇ ਚੱਲ ਕੋਈ ਗੱਲ ਨਹੀਂ, ਮੈਂ ਭੁਗਤਣੀ ਆ ਨਾ।
ਹਾਂ, ਕੀਤਾ ਵਾ।
ਇੱਕ ਬੰਦੇ ਨੂੰ ਨਜਾਇਜ਼ ਚੱਕ ਕੇ ਕਤਲ ਦਾ ਪਰਚਾ ਪਾ ਦੇਣਾ, ਕਿਸੇ ਦਾ ਕਤਲ ਹੋਇਆ, ਉਹ ਹੈ ਵੀ ਨਹੀਂ ਸੀ ਵਿੱਚ, ਤੇ ਫਿਰ ਬੰਦੇ ਦੇ ਮਨ ਦੇ ਵਿੱਚ ਜਾਂਦੀ ਹੈ। ਇੱਕ ਉਹਦੀ ਉਮਰ ਇਦਾਂ ਦੀ ਸੀ, 22-23 ਸਾਲ ਦਾ ਬੰਦਾ। ਇੱਕ ਬੰਦਾ ਪਲੇਅਰ ਬਹੁਤ ਸੀਗਾ ਤੇ ਸਰੀਰ ਬੜਾ ਫਿੱਟ ਸੀਗਾ, ਅੰਦਰ ਵੀ ਮਿਹਨਤ ਮੁਹਨਤ ਲਾਉਂਦਾ ਰਿਹਾ। ਤੇ ਫਿਰ ਉਹ ਜਦੋਂ ਭੱਜਿਆ, ਫਿਰ ਤੁਹਾਨੂੰ ਪਤਾ ਹੀ ਉਸ ਤੋਂ ਬਾਅਦ ਉਹਨੇ ਕਿੰਨੇ ਕਤਲ ਕੀਤੇ ਆ।
ਵੈਸੇ ਬੈਕ ਆਊਟ ਵੀ ਕੀਤਾ ਜਾ ਸਕਦਾ ਸੀਗਾ ਇਹ ਚੀਜ਼ਾਂ ਤੋਂ, ਪਰ ਜਿਹੜਾ ਕੁਝ ਹੋਣਾ ਹੁੰਦਾ ਉਹਨੂੰ ਮੁਨਕਰ ਨਹੀਂ ਕਰ ਸਕਦੇ ਆਪਾਂ।
ਬਿਲਕੁਲ ਬੈਕ ਆਊਟ ਕੀਤਾ ਜਾ ਸਕਦਾ ਸੀ, ਇੱਕ ਕਤਲ ਸੀ, ਪਰ ਥੋੜੀ ਟਾਈਮ ਬਾਅਦ ਜ਼ਮਾਨਤ ਜੋ ਵੀ ਹੁੰਦਾ ਆਪਣੀ ਲਾਈਫ ਦੇ ਵਿੱਚ ਵਾਪਸ ਆ ਜਾਂਦਾ, ਪਰ ਉਹ ਹਾਂ, ਪਰ ਨਹੀਂ, ਉਹਦਾ ਮਨ 'ਚ ਹੀ ਪਹਿਲਾਂ ਹੀ ਇਦਾਂ ਹੀ ਸੀਗਾ ਕਿ ਨਹੀਂ, ਮੈਂ ਬਾਹਰ ਜਾ ਕੇ ਹੁਣ ਧੱਕਾ ਹੀ ਕਰਨਾ ਪ੍ਰਸ਼ਾਸਨ ਨਾਲ।
3-4 ਸਾਲ ਬਾਅਦ।
ਉਹਦੇ ਮਨ 'ਚ ਸੀ ਤੇ ਉਹ ਅੰਦਰ ਇੰਨਾ ਤੰਗ ਹੋ ਗਿਆ ਸੀਗਾ ਤੇ ਦੇਖ ਲਓ ਭੱਜਣਾ ਪਿਆ।
ਪਹਿਲਾਂ ਪਹਿਲਾਂ ਤਾਂ ਔਖਾ ਹੁੰਦਾ ਬੰਦਾ ਜਦੋਂ ਜੇਲ੍ਹ ਦੇ ਵਿੱਚ
ਹਾਂ, ਬਿਲਕੁਲ ਜੀ, ਬਿਲਕੁਲ। ਉਹਨੂੰ ਜਦੋਂ ਭੱਜਿਆ, ਉਸ ਤੋਂ ਬਾਅਦ ਉਹਨੇ ਮਰਡਰ ਕੀਤੇ। ਫਿਰ ਰਵੀ ਜ਼ਿਆਦਾ ਜਿਹੜਾ ਫੇਮਸ ਹੋਇਆ ਰਵੀ ਖਵਾਜਕੇ ਦਾ। ਉਸ ਤੋਂ ਬਾਅਦ ਫਿਰ ਜੱਗੂ ਦੇ ਬੰਦਿਆਂ ਨਾਲ।
ਰੰਜਿਸ਼ ਕੀ ਸੀ ਉਹਦੀ ਰਵੀ ਨਾਲ?
ਉਹਦੀ ਕੋਈ ਰੰਜਿਸ਼ ਨਹੀਂ ਸੀ। ਉਹ ਤਾਂ ਰਵੀ ਨੂੰ ਜਾਣਦਾ ਵੀ ਨਹੀਂ ਸੀ। ਰੰਜਿਸ਼ ਸੀ ਗੁਗਨੀ ਦੀ।
ਅੱਛਾ।
ਗੁਗਨੀ ਤੇ ਰਵੀ ਦੀ।
ਅੱਛਾ।
ਇਹਨਾਂ ਦੀ ਆਪਸ ਵਿੱਚ ਹੀ ਸੀ। ਕਿਉਂਕਿ ਇਹਨਾਂ ਦੀ ਨਾ, ਇਹਦਾ ਆਪਣੇ ਰਵੀ ਖਵਾਜਕੇ ਦਾ ਭਰਾ ਸੀਗਾ ਜਿਹੜਾ, ਉਹ ਪਹਿਲਾਂ ਤਾਂ ਇਹ ਇਕੱਠੇ ਹੀ ਹੁੰਦੇ ਸੀਗੇ ਸਾਰੇ।
ਤੇ ਉਹਦੇ ਨਾਲ ਕੋਈ ਗੱਲਬਾਤ ਹੋਈ ਨੇ, ਗੁਗਨੀ ਨੇ ਗੋਲੀ ਮਾਰੀ, ਉਹ ਬਚ ਗਿਆ ਸੀ, ਉਹਦੇ ਨਾਲ ਦਾ ਮਰ ਗਿਆ ਸੀ ਜਿਹੜੇ ਕਤਲ 'ਚ ਆਇਆ। ਫਿਰ ਇਹ ਉੱਥੋਂ ਫਰਾਰ ਹੋ ਗਿਆ। ਫਿਰ ਇਹਨੇ ਗੁਗਨੀ ਨੇ ਵਕੀਲ ਵਕੂਲ ਮਾਰਤਾ ਸੀਗਾ ਮੋਹਾਲੀ, ਉਸ ਤੋਂ ਬਾਅਦ ਇਹ ਫੜਿਆ ਗਿਆ ਸੀ।
ਅੱਛਾ।
ਇਹਦੇ ਭਰਾ ਦੀ ਗੋਲੀ ਚਲਾਉਣ ਤੇ ਉੱਥੋਂ ਦਾ ਇਹਨਾਂ ਦਾ ਵਧਿਆ ਵਾ ਕੰਮ। ਫਿਰ ਤਾਂ ਬਹੁਤ ਜ਼ਿਆਦਾ ਹੋ ਗਿਆ ਸੀ ਕਿ ਹਾਂ ਇੱਕ ਦੂਜੇ ਨੂੰ ਮਾਰਨ ਤੱਕ ਦਾ।
ਅੱਛਾ।
ਹਾਂਜੀ, ਇਹਨੂੰ ਏਦਾਂ ਸੀ ਕਿ ਜੇ ਮੈਂ ਬਾਹਰ ਜਾਊਂ ਤਾਂ ਮੈਨੂੰ ਮਾਰ ਦੂਗਾ ਰਵੀ। ਇਸ ਲਈ ਇਹਨੇ ਬੰਬੀਹਾ ਅੰਦਰ ਇਹਨਾਂ ਨਾਲ ਸੀਗਾ। ਤੇ ਬੰਬੀਹੇ ਦੇ ਭੱਜਣ ਤੋਂ ਬਾਅਦ ਹੀ ਗੁਗਨੀ ਨੇ ਫਿਰ ਉਹਨੂੰ ਬਾਰੇ ਉਹਦੀ ਗੱਲਬਾਤ ਹੋਈ, ਕੰਟੈਕਟ ਹੋਇਆ ਤੇ ਉਹਨੇ ਮਰਵਾਇਆ। ਤਾਂ ਬੰਬੀਹਾ ਤਾਂ ਉਹਨੂੰ ਜਾਣਦਾ ਵੀ ਨਹੀਂ ਸੀ।
ਅੱਛਾ।
ਹਾਂਜੀ।
ਤੇ ਜਦੋਂ ਸੁੱਖੇ ਦਾ ਮਰਡਰ ਹੁੰਦਾ ਗਾ ਬਾਹਰ, ਪਤਾ ਸੀ ਤੁਹਾਨੂੰ ਵੀ ਅੱਜ ਇਹ ਗੱਲਬਾਤ ਹੋ ਗਈ?
ਹਾਂਜੀ ਹਾਂਜੀ,
ਤੁਸੀਂ ਕਿੱਥੇ ਸੀ ਉਦੋਂ?
ਉਸ ਟਾਈਮ ਮੈਂ ਜੇਲ੍ਹ 'ਚ ਸੀਗਾ। ਇਹ ਹੈਗੀ ਆ 19 ਜਨਵਰੀ ਦੀ ਗੱਲ।
ਅੱਛਾ।
19 ਜਨਵਰੀ 2014 ਦੀ। ਉਸ ਤੋਂ ਪਹਿਲਾਂ ਸੁੱਖੇ ਦਾ ਇਹਨਾਂ ਨੇ ਪਲਾਨ ਬਣਾਇਆ ਸੀਗਾ ਤਰੀਕ ਤੇ ਮਾਰਨ ਦਾ। ਉਦੋਂ ਪਹਿਲਾਂ ਤਰੀਕ ਸੀਗੀ 13, ਮੇਰੇ ਯਾਦ ਆ।
ਅੱਛਾ।
ਉਸ ਤਰੀਕ ਨੂੰ ਜੋਗੀ ਵੀਰਾ ਦੇ ਨਾਲ ਸੀ।
ਸੁੱਖੇ ਦੇ?
ਹਾਂ, 13 ਤਰੀਕ ਨੂੰ ਜੋਗੀ ਹਾਂ, ਜੋਗੀ ਨੇ ਵੀਰੇ ਲੁਧਿਆਣੇ ਪੇਸ਼ੀ ਭੁਗਤਣੀ ਸੀ, ਨਾਭੇ ਤੋਂ ਲੈ ਕੇ ਆ ਰਹੇ ਸੀ।
ਭਾਣਜਾ ਬਣਾਇਆ ਹੋਇਆ ਸੀ ਜੋਗੀ।
ਇਹਨੇ ਜਾਣਾ ਸੀਗਾ ਜਲੰਧਰ।
ਜੀ।
ਤੇ ਉਸ ਦਿਨ ਜੋਗੀ ਵੀਰੇ ਨੂੰ ਇਹਨਾਂ ਪੇਸ਼ੀ ਭੁਗਤਾ ਕੇ ਨਾਲ ਲੈ ਕੇ ਆਏ ਆ। 13 ਤਰੀਕ ਨੂੰ ਦਾ ਕੰਮ ਨਹੀਂ ਪਿਆ, ਮੇਰੀ ਨੀਤੀ ਨਾਲ ਗੱਲ ਹੋਈ ਸੀ।
ਅੱਛਾ।
ਤੇ ਫਿਰ 19 ਤਰੀਕ ਦੀ ਸੀਗੀ ਜਿਸ ਦਿਨ ਇਹਨਾਂ ਦਾ ਕਤਲ ਹੋਇਆ।
ਨੀਟਾ ਕਿੱਥੇ ਸੀ ਉਦੋਂ?